ਵਿੱਕੀ ਮਿੱਡੂਖੇੜਾ ਕਤਲਕਾਂਡ ਦੀ ਸਾਜ਼ਿਸ਼ 'ਚ ਮੂਸੇਵਾਲਾ ਦਾ ਹੱਥ ਹੋਣ ਦਾ ਜ਼ਿਕਰ ਨਹੀਂ। ਕੋਰਟ ਦੇ ਫੈਸਲਿਆਂ 'ਚ ਮੂਸੇਵਾਲਾ ਦਾ ਸਿਰਫ 2 ਵਾਰ ਹੀ ਜ਼ਿਕਰ। ਭਗੌੜੇ ਮੁਲਜ਼ਮ ਸ਼ਗਨਪ੍ਰੀਤ ਨੇ ਖੁਦ ਨੂੰ ਦੱਸਿਆ ਸੀ ਮੂਸੇਵਾਲਾ ਨਾਲ ਕੋ ਡਾਇਰੈਕਟਰ। ਕਿੰਨਰ ਅਖਾੜੇ ਦੀ ਆਚਾਰੀਆ ਮਹਾਮੰਡਲੇਸ਼ਵਰ ਲక్ష్ਮੀ ਨਾਰਾਇਣ ਤ੍ਰਿਪਾਠੀ ਦੀ ਛੁੱਟੀ, ਮਮਤਾ ਕੁਲਕਰਨੀ ਨੂੰ ਵੀ ਅਖਾੜੇ ਤੋਂ ਕੀਤਾ ਬਾਹਰ। ਨਿਯਮਾਂ ਦੇ ਉਲਟ ਕੰਮ ਕਰਨ ਤੇ ਅਖਾੜਾ ਸੰਸਥਾਪਕ ਨੇ ਲਿਆ ਐਕਸ਼ਨ। ਬੁਲੇਟਿਨ 'ਚ ਮੁੜ ਤੋਂ ਤੁਹਾਡਾ ਸਵਾਗਤ ਹੈ। ਹਰਿਆਣਾ ਦੇ ਕੈਬਨਿਟ ਮੰਤਰੀ ਅਨਿਲ ਵਿਜ ਦੀ ਨਾਰਾਜ਼ਗੀ ਬਰਕਰਾਰ ਹੈ। ਮਰਨ ਵਰਤ ਤੇ ਬੈਠਣ ਦੀ ਧਮਕੀ ਦੇਣ ਤੋਂ ਬਾਅਦ ਇੱਕ ਹੋਰ ਵੱਡਾ ਬਿਆਨ ਅਨਿਲ ਵਿਜ ਦਾ ਸਾਹਮਣੇ ਆਇਆ। ਸੀਐਮ ਨਾਇਬ ਸੈਣੀ ਤੇ ਨਿਸ਼ਾਨਾ ਸਾਧਦੇ ਨਜ਼ਰ ਆਏ ਨੇ ਅਨਿਲ ਵਿਜ। ਅਨਿਲ ਵਿਜ ਨੇ ਕਿਹਾ ਕਿ ਸੀਐਮ ਨਾਇਬ ਸੈਣੀ ਅੱਜਕੱਲ ਉੱਡਣ ਖਟੋਲੇ ਤੇ ਨੇ, ਇਹ ਮੇਰੀ ਨਹੀਂ ਹਰਿਆਣਾ ਦੇ ਸਾਰੇ MLA ਤੇ ਮੰਤਰੀਆਂ ਦੀ ਆਵਾਜ਼ ਹੈ। ਅਨਿਲ ਵਿਜ ਇੱਥੇ ਹੀ ਨਹੀਂ ਰੁਕੇ, ਉਹਨਾਂ ਕਿਹਾ ਕਿ ਚੋਣਾਂ ਦੇ ਵਿੱਚ ਮੈਨੂੰ ਕਿਸੇ ਵੱਡੇ ਲੀਡਰ ਨੇ ਹਰਾਉਣ ਦੀ ਕੋਸ਼ਿਸ਼ ਕੀਤੀ, ਮੇਰੇ ਤੇ ਹਮਲੇ ਨੂੰ 100 ਦਿਨ ਤੋਂ ਵੱਧ ਹੋ ਗਏ ਨੇ, ਪਰ ਕੋਈ ਕਾਰਵਾਈ ਨਹੀਂ ਹੋ ਰਹੀ। ਤਾਂ ਅਨਿਲ ਵਿਜ ਇੱਕ ਵਾਰ ਫਿਰ ਸਾਹਮਣੇ ਆਏ ਨੇ, ਜਿਸ ਦੇ ਵਿੱਚ ਉਹ ਸੀਐਮ ਨਾਇਬ ਸੈਣੀ ਤੇ ਸਵਾਲ ਚੁੱਕਦੇ ਵੀ ਨਜ਼ਰ ਆਏ ਕਿ ਸੀਐਮ ਨਾਇਬ ਸੈਣੀ ਇਨੀ ਦਿਨੀ ਉਡਣ ਖਟੋਲੇ ਤੇ ਨੇ ਤੇ ਇਹ ਮੇਰੀ ਨਹੀਂ, ਇਹ ਸਾਰੇ ਮੰਤਰੀਆਂ ਤੇ ਐਮਐਲਏਆਂ ਦੀ ਆਵਾਜ਼ ਹੈ। ਤਾਂ ਕਿਤੇ ਨਾ ਕਿਤੇ ਨਾਰਾਜ਼ਗੀ ਅਨਿਲ ਵਿਜ ਦੀ ਬਰਕਰਾਰ ਹੈ। ਇੱਥੇ ਤੱਕ ਕਹਿ ਦਿੱਤਾ ਕਿ ਚੋਣਾਂ ਦੇ ਵਿੱਚ ਮੈਨੂੰ ਕਿਸੇ ਵੱਡੇ ਲੀਡਰ ਨੇ ਹਰਾਉਣ ਦੀ ਵੀ ਕੋਸ਼ਿਸ਼ ਕੀਤੀ, ਮੇਰੇ ਤੇ ਹਮਲੇ ਨੂੰ 100 ਦਿਨ ਤੋਂ ਵੱਧ ਹੋ ਗਏ ਨੇ, ਪਰ ਕੋਈ ਕਾਰਵਾਈ ਨਹੀਂ ਹੋਈ ਹੈ। ਤਾਂ ਅਨਿਲ ਵਿਜ ਕਿਤੇ ਨਾ ਕਿਤੇ ਨਾਰਾਜ਼ ਨਜ਼ਰ ਆ ਰਹੇ ਨੇ। ਅਨਿਲ ਵਿਜ ਬੀਜੇਪੀ ਦੇ
ये तो मैं सबसे सीनियर नेता हूं, अगर मैं कह रहा हूं कि मेरे खिलाफ मुझे हरियाणा की कार्रवाई की गई है तो तुरंत उनके खिलाफ कार्रवाई करनी चाहिए थी। कार्रवाई ना करो, कम से कम तबादला तो किया ही जाना चाहिए था, पार्टी से तो निकाला ही जाना चाहिए था। 100 दिन तक कुछ नहीं किया गया। अब तो करें ना करें मुझे कोई फर्क नहीं पड़ता, अब करें ना करें मुझे कोई फर्क नहीं। तो गंभीर बात है, वो बात इसलिए है कि हमारे मुख्यमंत्री जी उड़न खटोले से नीचे नहीं उतर। जिस दिन से मुख्यमंत्री जी बने हैं वो उड़न खटोले पे ही है, नीचे उतरे तो जनता के दुख दर्द सुने।
में भी शायद मैं नहीं जाया करूँगा, क्योंकि हमारे आदेशों की पालना नहीं हो रही, अधिकारी हमारे काम नहीं कर रहे। बाकी हरियाणा का तो मैंने कुछ नहीं लेना, लेकिन अम्बाला छावनी की जनता ने मुझे 7 बार विधायक बनाया है। इनके कामों के लिए अगर मुझे आंदोलन करना पड़ेगा, मैं आंदोलन भी करूंगा, और अगर डल्ले वाले की तरह मुझे अमरण अनशन रखना पड़ा, मैं वो भी रखूंगा। मैं सबसे सीनियर नेता हूं, अगर मैं कह रहा हूं कि मेरे खिलाफ मुझे हरियाणा की कार्रवाई की गई है तो तुरंत उनके खिलाफ कार्रवाई करनी चाहिए थी। कार्रवाई ना करो, कम से कम तबादला तो किया ही जाना चाहिए था, पार्टी से तो निकाला ही जाना चाहिए था। 100 दिन तक कुछ नहीं किया गया। अब तो करें ना करें मुझे कोई फर्क नहीं पड़ता, अब करें ना करें मुझे कोई फर्क नहीं। तो गंभीर बात है, वो बात इसलिए है कि हमारे मुख्यमंत्री जी उड़न खटोले से नीचे नहीं उतरते। जिस दिन से मुख्यमंत्री जी बने हैं वो उड़न खटोले पे ही है, नीचे उतरे तो जनता के दुख दर्द सुने।
ਤਾਂ ਅਨਿਲ ਵਿਜ ਆਪਣੀ ਹੀ ਸਰਕਾਰ ਦੇ ਵਿੱਚ ਨਾਰਾਜ਼ਗੀ ਜ਼ਾਹਿਰ ਕਰ ਰਹੇ ਨੇ, ਕਾਰਵਾਈ ਨਾ ਹੋਣ ਦੀ ਗੱਲ ਕਹਿ ਰਹੇ ਨੇ। ਸੀਐਮ ਨਾਇਬ ਸੈਣੀ ਤੇ ਵੀ ਨਿਸ਼ਾਨਾ ਸਾਧਦੇ ਦਿਖ ਰਹੇ ਨੇ ਅਨਿਲ ਵਿਜ। ਅਨਿਲ ਵਿਜ ਨੇ ਕਿਹਾ ਕਿ ਉਹ ਸੀਨੀਅਰ ਆਗੂ ਨੇ। ਦੱਸ ਦਈਏ ਕਿ 7 ਵਾਰ ਦੇ ਵਿਧਾਇਕ ਨੇ ਅਨਿਲ ਵਿਜ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਸਰਕਾਰ ਦੇ ਵਿੱਚ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। 100 ਦਿਨ ਬੀਤ ਗਏ ਨੇ ਤੇ ਨਾਇਬ ਸੈਣੀ ਤਾਂ ਉੱਡਣ ਖਟੋਲੇ ਤੇ ਨੇ, ਭਾਵ ਹੈਲੀਕਾਪਟਰ ਦੇ ਵਿੱਚ ਨੇ, ਹੇਠਾਂ ਹੀ ਨਹੀਂ ਉਤਰਦੇ। ਅਨਿਲ ਵਿਜ ਕਿਤੇ ਨਾ ਕਿਤੇ ਨਾਰਾਜ਼ ਦਿਖ ਰਹੇ ਨੇ। ਦਰਅਸਲ ਵਿਧਾਨ ਸਭਾ ਚੋਣਾਂ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਮੈਨੂੰ ਹਰਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਲੋਕਲ ਲੈਵਲ ਦੇ ਲੀਡਰਸ ਦੇ ਵੱਲੋਂ ਵੀ, ਤੇ ਇਸ ਦੇ ਪਿੱਛੇ ਕਿਸੇ ਵੱਡੇ ਆਗੂ ਦਾ ਹੱਥ ਹੈ, ਇਸ ਦੇ ਪਿੱਛੇ ਕਿਸੇ ਵੱਡੇ ਨੇਤਾ ਦਾ ਹੱਥ ਹੈ ਕਿ ਮੈਨੂੰ ਹਰਾਉਣ ਦੇ ਲਈ ਕੋਸ਼ਿਸ਼ ਕੀਤੀ ਗਈ ਤੇ ਮਰਵਾਉਣ ਦਾ ਵੀ ਪ੍ਰਯਾਸ ਕੀਤਾ ਗਿਆ, ਮਰਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਕਿ ਮੇਰੇ ਤੇ ਅਟੈਕ ਹੋਇਆ, ਪਰ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ ਹੈਗੀ। ਅੱਗੇ ਵਧਦੇ ਹਾਂ, ਬਜਟ ਸੈਸ਼ਨ 'ਚ ਰਾਸ਼ਟਰਪਤੀ ਦੇ ਸੰਬੋਧਨ ਤੇ ਸੋਨੀਆ ਗਾਂਧੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਰਾਸ਼ਟਰਪਤੀ ਅੰਤ ਤੱਕ ਬਹੁਤ ਥੱਕ ਗਏ ਸੀ। ਸੋਨੀਆ ਗਾਂਧੀ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਕਾਂਗਰਸ ਦੇ ਵੱਡੇ ਆਗੂ ਨੇ ਸੋਨੀਆ ਗਾਂਧੀ, ਸੀਨੀਅਰ ਆਗੂ ਨੇ। ਦਰਅਸਲ ਅੱਜ ਬਜਟ ਸੈਸ਼ਨ ਦੇ ਵਿੱਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵੱਲੋਂ ਸੰਬੋਧਨ ਕੀਤਾ ਗਿਆ, ਤਾਂ ਇਸ ਦੌਰਾਨ ਜੋ ਸੀਨੀਅਰ ਆਗੂ ਨੇ ਕਾਂਗਰਸ ਦੇ ਸੋਨੀਆ ਗਾਂਧੀ, ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ ਹੈ। ਸੋਨੀਆ ਗਾਂਧੀ ਨੇ ਕਿਹਾ ਕਿ ਰਾਸ਼ਟਰਪਤੀ ਅੰਤ ਤੱਕ ਬਹੁਤ ਥੱਕ ਗਏ ਸੀ। ਅੱਜ ਬਜਟ ਸੈਸ਼ਨ ਦੀ ਸ਼ੁਰੂਆਤ ਹੋਈ ਹੈ। ਦੱਸ ਦਈਏ ਕਿ ਕੱਲ ਨੂੰ ਬਜਟ ਪੇਸ਼ ਕੀਤਾ ਜਾਣਾ, ਪਰ ਉਸ ਤੋਂ ਪਹਿਲਾਂ ਅੱਜ ਫਸਟ ਡੇ ਸੀ ਤੇ ਇਸ ਦੌਰਾਨ ਦ੍ਰੋਪਦੀ ਮੁਰਮੂ ਜੋ ਦੇਸ਼ ਦੇ ਰਾਸ਼ਟਰਪਤੀ ਨੇ, ਉਹਨਾਂ ਦੇ ਵੱਲੋਂ ਸੰਬੋਧਿਤ ਕੀਤਾ ਗਿਆ, ਜਿਸ ਤੋਂ ਬਾਅਦ ਪ੍ਰਤੀਕਿਰਿਆ ਆਈ ਹੈ ਸੋਨੀਆ ਗਾਂਧੀ ਦੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਰਾਸ਼ਟਰਪਤੀ ਅੰਤ ਤੱਕ ਬਹੁਤ ਥੱਕ ਗਏ ਸੀ।
No comment.
No, the poor lady, the president was getting very tired by the end.
कहाँ रखे हो माइक यार, इधर दो। Repeating the same thing again and again.
No, she could hardly speak properly.
थोड़ा पीछे हो जाइए, थोड़ा पीछे हो जाइए आप लोग।
आ रही गाड़ी है तो क्या करें?
रूट लगा हुआ है, आ रही है।
ਇਸ ਮਾਮਲੇ ਦੇ ਵਿੱਚ ਵਿਵਾਦ ਵੀ ਪੈਦਾ ਹੋ ਗਿਆ ਏ। ਦੱਸਿਆ ਜਾ ਰਿਹਾ ਹੈ ਕਿ ਜਦੋਂ ਸੋਨੀਆ ਗਾਂਧੀ ਸੰਸਦ ਦੇ ਬਾਹਰ ਆਏ, ਆਪਣੀ ਪ੍ਰਤੀਕਿਰਿਆ ਦੇ ਰਹੇ ਸੀ, ਤਾਂ ਉਹਨਾਂ ਦੇ ਵੱਲੋਂ ਪੂਅਰ ਲੇਡੀ ਵੀ ਕਿਹਾ ਗਿਆ ਤੇ ਇਹ ਵੀ ਕਿਹਾ ਗਿਆ ਕਿ ਅੰਤ ਤੱਕ ਬੇਹੱਦ ਥੱਕ ਗਏ ਸੀ ਦ੍ਰੋਪਦੀ ਮੁਰਮੂ। ਤਾਂ ਸੋਨੀਆ ਗਾਂਧੀ ਦੇ ਇਸ ਬਿਆਨ ਤੋਂ ਬਾਅਦ ਵਿਵਾਦ ਭਖਦਾ ਵੀ ਨਜ਼ਰ ਆ ਰਿਹਾ ਹੈ। ਵਿਰੋਧੀ ਧਿਰਾਂ ਦੇ ਨਿਸ਼ਾਨੇ ਤੇ ਆ ਗਏ ਨੇ ਸੋਨੀਆ ਗਾਂਧੀ। ਹਾਲਾਂਕਿ ਸੋਨੀਆ ਗਾਂਧੀ ਦੇ ਵੱਲੋਂ ਜਦੋਂ ਇਹ ਬਿਆਨ ਦਿੱਤਾ ਗਿਆ ਤਾਂ ਉਸ ਦੇ ਵਿੱਚ ਉਹਨਾਂ ਕਿਹਾ ਕਿ ਦ੍ਰੋਪਦੀ ਮੁਰਮੂ ਬਹੁਤ ਮੁਸ਼ਕਿਲ ਦੇ ਨਾਲ ਬੋਲ ਰਹੇ ਸੀ, ਅੰਤ ਤੱਕ ਉਹ ਬੇਹੱਦ ਥੱਕ ਗਏ ਸੀ ਤੇ ਇੰਗਲਿਸ਼ ਦਾ ਵਰਡ ਉਹਨਾਂ ਦੇ ਵੱਲੋਂ ਯੂਜ਼ ਕੀਤਾ ਗਿਆ ਕਿ ਪੂਅਰ ਲੇਡੀ, ਜਿਸ ਦੇ ਹੁਣ ਕਈ ਮਾਇਨੇ ਕੱਢੇ ਜਾ ਰਹੇ ਨੇ ਕਿ ਆਖਿਰ ਦੇਸ਼ ਦੇ ਰਾਸ਼ਟਰਪਤੀ ਪ੍ਰਥਮ ਨਾਗਰਿਕ ਦੇ ਲਈ ਅਜਿਹੀ ਸ਼ਬਦਾਵਲੀ ਕਿਉਂ ਵਰਤੀ ਗਈ ਹੈ, ਅਜਿਹੀ ਸ਼ਬਦਾਵਲੀ ਦਾ ਉਪਯੋਗ ਕਿਉਂ ਕੀਤਾ ਗਿਆ। ਦ੍ਰੋਪਦੀ ਮੁਰਮੂ ਦੇ ਸੰਬੋਧਨ ਤੋਂ ਬਾਅਦ ਸੋਨੀਆ ਗਾਂਧੀ ਨੂੰ ਜਦੋਂ ਇਸ ਸੰਬੰਧੀ ਪੁੱਛਿਆ ਗਿਆ ਤਾਂ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੂਅਰ ਲੇਡੀ ਅੰਤ ਤੱਕ ਬੇਹੱਦ ਥੱਕ ਗਏ ਸਨ। ਦ੍ਰੋਪਦੀ ਮੁਰਮੂ ਦੇ ਲਈ ਇਹ ਸ਼ਬਦ ਵਰਤੇ ਨੇ। ਇੱਕ ਵਾਰ ਫਿਰ ਉਹੀ ਬਿਆਨ ਸੋਨੀਆ ਗਾਂਧੀ ਦਾ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਦੇ ਵਿੱਚ ਦ੍ਰੋਪਦੀ ਮੁਰਮੂ ਦੇਸ਼ ਦੇ ਰਾਸ਼ਟਰਪਤੀ ਬਾਰੇ ਉਹ ਪ੍ਰਤੀਕਿਰਿਆ ਦੇ ਰਹੇ ਨੇ।
No comment.
No, the poor lady, the president was getting very tired by the end.
कहाँ रखे हो माइक यार, इधर दो। Repeating the same thing again and again.
No, she could hardly speak properly.
थोड़ा पीछे हो जाइए, थोड़ा पीछे हो जाइए आप लोग।
आ रही गाड़ी है तो क्या करें?
रूट लगा हुआ है, आ रही है।
No comment.
No, the poor lady, the president was getting very tired by the end.
कहाँ रखे हो माइक यार, इधर दो। Repeating the same thing again and again.
No, she could hardly speak properly.
थोड़ा पीछे हो जाइए, थोड़ा पीछे हो जाइए आप लोग।
रोड लगा हुआ है, आ रही है।
देश के सबसे बड़े संवैधानिक पद के बारे में इस तरह की चर्चा करना, वो भी महिला राष्ट्रपति, मतलब ये तो बड़ी निंदनीय और शर्मनाक बात है। और मैं भी तो उसी सदन में बैठी हुई थी, कहाँ थकी हुई, कहाँ मतलब। और उन्होंने जैसे कहा कई बातें रिपीट की गई, मुझे समझ में नहीं आता। देश के डेवलपमेंट की जितनी भी बातें होंगी, वो राष्ट्रपति जो हमारी राष्ट्रपति जो हमारी हैं, वो सरकार को रिप्रेजेंट कर रही हैं, उन्होंने अपनी बातें रखी हैं, उनके बारे में ऐसे शब्द कहना, मेरे पास शब्द नहीं है भर्त्सना के लिए और बहुत ही निंदनीय है। देश के।
ਤਾਂ ਵਿਰੋਧੀ ਧਿਰਾਂ ਦੇ ਵੱਲੋਂ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਗਏ ਨੇ। ਬੀਜੇਪੀ ਦੇ ਵੱਲੋਂ ਨਿਸ਼ਾਨੇ ਤੇ ਲਿਆ ਗਿਆ ਸੋਨੀਆ ਗਾਂਧੀ ਨੂੰ। ਦਰਅਸਲ ਸੋਨੀਆ ਗਾਂਧੀ ਜਦੋਂ ਸੰਸਦ ਤੋਂ ਬਾਹਰ ਆਉਂਦੇ ਨੇ ਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵੱਲੋਂ ਸੰਬੋਧਿਤ ਕੀਤਾ ਗਿਆ ਸੀ। ਬਜਟ ਸੈਸ਼ਨ ਦਾ ਅੱਜ ਪਹਿਲਾ ਦਿਨ ਸੀ ਤੇ ਜਦੋਂ ਉਹਨਾਂ ਦੀ ਪ੍ਰਤੀਕਿਰਿਆ ਲਈ ਜਾਂਦੀ ਹੈ ਤਾਂ ਸੋਨੀਆ ਗਾਂਧੀ ਦੇ ਵੱਲੋਂ ਜੋ ਸ਼ਬਦ ਦੀ ਵਰਤੋਂ ਕੀਤੀ ਗਈ ਹੈ, ਉਸ ਤੇ ਵਿਵਾਦ ਪੈਦਾ ਹੋ ਗਿਆ। ਹਾਲਾਂਕਿ ਸੋਨੀਆ ਗਾਂਧੀ ਦਰਅਸਲ ਦ੍ਰੋਪਦੀ ਮੁਰਮੂ ਦੇ ਲਈ ਵਿਚਾਰੀ ਔਰਤ ਕਹਿਣਾ ਚਾਹੁੰਦੇ ਸੀ। ਉਹਨਾਂ ਨੇ ਕਿਹਾ ਕਿ ਪੂਅਰ ਲੇਡੀ। ਅੰਤ ਤੱਕ ਕਾਫੀ ਥੱਕ ਗਏ ਸਨ। ਆਪਣੇ ਸੰਬੋਧਨ ਦੇ ਵਿੱਚ ਕਈ ਜੋ ਉਹਨਾਂ ਦਾ ਭਾਸ਼ਣ ਸੀਗਾ, ਉਸ ਨੂੰ ਉਹਨਾਂ ਨੇ ਰਿਪੀਟ ਵੀ ਕੀਤਾ। ਇਸ ਤਰ੍ਹਾਂ ਦੀ ਪ੍ਰਤੀਕਿਰਿਆ ਸੋਨੀਆ ਗਾਂਧੀ ਦਿੰਦੇ ਦੇਖੇ, ਜਿਸ ਤੋਂ ਬਾਅਦ ਬੀਜੇਪੀ ਦੇ ਵੱਲੋਂ ਇਸ ਤੇ ਸਵਾਲ ਚੁੱਕ ਦਿੱਤੇ ਗਏ ਨੇ। ਦਰਅਸਲ ਉਹਨਾਂ ਨੇ ਕਿਹਾ ਕਿ ਦੇਸ਼ ਦੀ ਫਸਟ ਜੋ ਲੇਡੀ ਨਾਗਰਿਕ, ਪ੍ਰਥਮ ਨਾਗਰਿਕ, ਉਹਨਾਂ ਦੇ ਲਈ, ਦੇਸ਼ ਦੇ ਰਾਸ਼ਟਰਪਤੀ ਦੇ ਲਈ ਅਜਿਹੀ ਸ਼ਬਦਾਵਲੀ ਦਾ ਪ੍ਰਯੋਗ, ਇੱਕ ਔਰਤ ਦੇ ਲਈ ਅਜਿਹੀ ਸ਼ਬਦਾਵਲੀ ਦਾ ਪ੍ਰਯੋਗ ਸੋਭਾ ਨਹੀਂ ਦਿੰਦਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਪ੍ਰਤੀਕਰਮ ਵੀ ਆਉਣੇ ਸ਼ੁਰੂ ਹੋ ਗਏ ਨੇ। ਬੀਜੇਪੀ ਦੇ ਵੱਲੋਂ ਜ਼ਰੂਰ ਨਿਸ਼ਾਨਾ ਸਾਧਿਆ ਜਾ ਰਿਹਾ ਸੋਨੀਆ ਗਾਂਧੀ ਦੇ ਉੱਤੇ। ਹਾਲਾਂਕਿ ਸੋਨੀਆ ਗਾਂਧੀ ਕਾਂਗਰਸ ਦੇ ਸੀਨੀਅਰ ਆਗੂ ਨੇ, ਜਿਨ੍ਹਾਂ ਦੇ ਵੱਲੋਂ ਇਹ ਪ੍ਰਤੀਕਿਰਿਆ ਦਿੱਤੀ ਗਈ ਹੈ।
No comment.
No, the poor lady, the president was getting very tired by the end.
कहाँ रखे हो माइक यार, इधर दो। Repeating the same thing again and again.
No, she could hardly speak properly.
थोड़ा पीछे हो जाइए, थोड़ा पीछे हो जाइए आप लोग। रोड लगा हुआ है, आ रही है।
तो क्या करें?
ਅੱਗੇ ਵਧਦੇ ਹਾਂ, ਕੁਰੂਕਸ਼ੇਤਰ ਤੋਂ ਵੱਡੀ ਖਬਰ ਆ ਰਹੀ ਹੈ। ਮੋਬਾਈਲ ਗੇਮ PUBG ਨੇ ਇੱਕ ਬੱਚੇ ਦੀ ਜਾਨ ਲੈ ਲਈ ਹੈ। 15 ਸਾਲ ਦੇ ਅਰੁਣ ਨੇ ਟ੍ਰੇਨ ਅੱਗੇ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਤੇ ਦੱਸਿਆ ਇਹ ਜਾ ਰਿਹਾ ਹੈ ਕਿ ਮਾਪਿਆਂ ਦੇ ਵੱਲੋਂ PUBG ਖੇਡਣ ਤੋਂ ਰੋਕਣ ਦੇ ਇਸ ਬੱਚੇ ਨੇ ਇੱਕ ਖੌਫਨਾਕ ਕਦਮ ਚੁੱਕ ਲਿਆ। ਰੇਲਵੇ ਟਰੈਕ ਤੇ ਬੱਚੇ ਦੀ